ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਪਗੜੀ ਸੰਭਾਲ ਜੱਟਾ ਦੇ ਮੋਢੀਆਂ ਚੋਂ ਇੱਕ ਚਾਚਾ ਅਜੀਤ ਸਿੰਘ ਜੀ, ਜਿਹੜੇ ਸ਼ਹੀਦ ਭਗਤ ਸਿੰਘ ਜੀ ਦੇ ਚਾਚਾ ਜੀ ਸੀ ਤੇ ਆਜ਼ਾਦੀ ਦੇ ਘੁਲਾਟੀਏ ਸੀ, ਤੇ ਉਹਨਾਂ ਨੇ ਇਹ ਬਹੁਤ ਵੱਡੀ ਲਹਿਰ ਚਲਾਈ ਸੀ ਅੰਗਰੇਜ਼ਾਂ ਦੇ ਵਿਰੁੱਧ। ਉਦੋਂ ਜਿਹੜੇ ਤਿੰਨ ਕਾਨੂੰਨ ਹੈ ਉਹ ਵਾਪਸ ਕਰਾਏ ਸੀ ਬੜੀ ਲੰਬੀ ਐਜੀਟੇਸ਼ਨ ਤੋਂ ਬਾਅਦ। ਅੱਜ ਉਹਨਾਂ ਦਾ ਜਨਮ ਦਿਨ ਹੈ। ਉਸ ਦੇ ਜਨਮ ਦਿਨ ਦੀਆਂ ਤੁਹਾਨੂੰ ਅੱਜ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਹਿਦ ਕਰੀਏ ਕਿ ਅਸੀਂ ਜੋ ਉਹਨਾਂ ਦੇ ਸੁਪਨੇ ਸੀ ਆਜ਼ਾਦ ਭਾਰਤ ਬਾਰੇ, ਉਹਨਾਂ ਨੂੰ ਸਾਕਾਰ ਕਰਨ ਲਈ ਮਜ਼ਦੂਰਾਂ, ਕਿਸਾਨਾਂ ਤੇ ਮਿਹਨਤੀ ਲੋਕਾਂ ਦਾ ਏਕਾ ਉਸਾਰ ਕੇ ਇੱਥੇ ਉਹਨਾਂ ਦਾ ਰਾਜ ਲਿਆਉਣ ਦੀਆਂ ਆਪਾਂ ਕੋਸ਼ਿਸ਼ਾਂ ਤੇਜ਼ ਕਰੀਏ। ਦੂਜਾ, ਅੱਜ ਹੀ ਜਿਹੜੀ ਕੇਂਦਰ ਸਰਕਾਰ ਹੈ, ਉਸ ਨੇ ਜਿਹੜੇ ਮੋਰਚੇ ਦੋ ਲੱਗੇ ਹੋਏ ਆ, ਸ਼ੰਭੂ ਤੇ ਖਨੌਰੀ, ਸਾਲ ਤੋਂ ਵੱਧ ਹੋ ਗਿਆ, ਉਹਨਾਂ ਦੇ ਨਾਲ ਕੱਲ੍ਹ ਜਿਹੜੀ ਹੈ ਮੀਟਿੰਗ ਕੀਤੀ ਦੁਬਾਰਾ ਤੋਂ। ਹੁਣ ਫਿਰ ਦੂਜੇ ਗੇੜ ਦੀ ਮੀਟਿੰਗ ਸੀਗੀ, ਪਹਿਲਾਂ ਵੀ ਤਿੰਨ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਸੀਗੀਆਂ। ਤੇ ਉਸ ਮੀਟਿੰਗ ਦੇ ਬਾਰੇ 'ਚ ਦਾ ਹਿੰਦੂ ਤੇ ਇੰਡੀਅਨ ਐਕਸਪ੍ਰੈਸ ਅਖਬਾਰਾਂ ਨੇ ਤਾਂ ਲਿਖਿਆ ਹੈ ਵੀ ਇਹ ਮੀਟਿੰਗ ਬੇਸਿੱਟਾ ਨਿਕਲੀ ਹੈ। ਪਰ ਆ ਮੇਰੇ ਕੋਲ ਪੰਜਾਬੀ ਟ੍ਰਿਬਿਊਨ ਪਈ ਹੈ, ਜਿਹੜੀ ਕਹਿ ਰਹੀ ਹੈ ਕਿ ਵੀ ਇਹਦੇ ਬਾਰੇ ਗੱਲਬਾਤ, ਜਿਹੜੀ MSP ਦੀ ਗਰੰਟੀ ਬਾਰੇ ਗੱਲਬਾਤ ਅੱਗੇ ਵਧੀ। ਜਦ ਵਿੱਚੋਂ ਖਬਰ ਦੇ ਪੜ੍ਹਦੇ ਹਾਂ, ਕੋਈ ਅੱਗੇ ਨਹੀਂ ਵਧੀ। ਉਹ ਮੰਤਰੀ ਜੀ ਜਿਵੇਂ ਅੱਗੇ ਹੁੰਦਾ ਆਪਣਾ ਘਰਾਟ ਰਾਗ ਉਹਨਾਂ ਨੇ ਸੁਣਾਤਾ ਵੀ ਅਸੀਂ ਜਦੋਂ ਇੰਨੀ MSP ਇੰਨੀ ਵਾਰ ਵਧਾਤੀ, ਆਹ ਕਰਤੀ, ਆਹ ਕਰਤੀ, ਇੰਨੇ ਪੈਸੇ ਦੇ ਤੇ, ਉਹੀ ਘਰਾਟ ਰਾਗ ਇਸ ਵਾਰ ਉਹਨਾਂ ਨੇ ਅਲਾਪਿਆ। ਤੇ ਕਿਸਾਨਾਂ ਨੇ ਵੀ ਆਪਣਾ ਵਿਊ ਪੁਆਇੰਟ ਅੱਗੇ ਵੀ ਰੱਖਦੇ, ਹੁਣ ਵੀ ਰੱਖਿਆ। ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਹੋ ਗਈ ਹੋਵੇ ਵੀ ਜਿਹਦੇ ਤੇ ਕੋਈ ਗੱਲ ਆਪਾਂ ਕਹਿ ਸਕੀਏ ਵੀ ਪ੍ਰਗਤੀ ਹੋਈ ਹੈ, ਕੋਈ ਪ੍ਰਗਤੀ ਕੋਈ ਨਹੀਂ ਹੋਈ ਹਾਲ ਦੀ ਘੜੀ। ਤੇ ਅੱਗੋਂ ਅਗਲੀ ਜਿਹੜੀ ਮੀਟਿੰਗ ਹੈ, ਉਹ ਉਹਨਾਂ ਨੇ ਜਿਹੜੀ ਹੈ ਉਹ ਰੱਖ ਦਿੱਤੀ ਹੈ ਦੁਬਾਰਾ 19 ਮਾਰਚ ਨੂੰ। ਹੁਣ ਦੇਖਦੇ ਹਾਂ 19 ਮਾਰਚ ਨੂੰ ਕੀ ਕਰਦੇ ਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ, ਕੱਲ੍ਹ ਦਾ ਸੋਸ਼ਲ ਮੀਡੀਆ ਦੇ ਉੱਤੇ ਤੇ ਅਖਬਾਰਾਂ ਦੇ ਵਿੱਚ ਭਰੀਆਂ ਪਈਆਂ ਨੇ ਵੀ ਸਾਡੇ ਜਿਹੜਾ ਮੰਤਰੀ ਜੀ ਹੈ ਕੁਲਦੀਪ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ, ਬੜੇ ਬਾਕੀਆਂ ਦੇ ਮੁਕਾਬਲੇ ਤੇ ਕਾਫੀ ਹੱਦ ਤੱਕ ਉਹ ਜਿਹੜੇ ਹੈ, ਜਦੋਂ ਸਰਕਾਰ ਤੇ ਕੋਈ ਭੀੜ ਪੈਂਦੀ ਹੈ ਤਾਂ ਉਹ ਖੜ੍ਹਦੇ ਰਹੇ ਹੈ ਤੇ ਉਹ ਖੇਤੀਬਾੜੀ ਮੰਤਰੀ ਵਜੋਂ ਵੀ ਕੰਮ ਕਰਦੇ ਰਹੇ। ਪਿੱਛੇ ਜਦੋਂ ਮਹਿਕਮਿਆਂ ਦੀ ਉਹਨਾਂ ਨੇ ਦੁਬਾਰਾ ਵੰਡ ਕੀਤੀ ਤਾਂ ਉਹਨਾਂ ਤੋਂ ਖੇਤੀਬਾੜੀ ਮਹਿਕਮਾ ਖੋਹ ਕੇ ਉਹਨਾਂ ਨੂੰ ਦੋ ਮਹਿਕਮੇ ਦੇ ਤੇ, NRI affairs ਤੇ ਜਿਹੜਾ ਆਪਣਾ ਪ੍ਰਬੰਧਕੀ ਸੁਧਾਰ ਵਿਭਾਗ। ਹੁਣ ਰੌਲਾ ਇਹ ਪੈ ਰਿਹਾ ਵੀ ਉਹ ਪ੍ਰਬੰਧਕੀ ਸੁਧਾਰ ਵਿਭਾਗ ਤਾਂ ਨਾਂ ਦਾ ਮਹਿਕਮਾ ਹੈ ਹੀ ਨਹੀਂ ਪੰਜਾਬ ਦੇ ਵਿੱਚ। ਤੇ ਉਹ ਬੜਾ ਹੈਰਾਨ ਹੋਈ ਗੱਲ ਵੀ ਇੰਨੀ ਦੇਰ ਹੋ ਗਈ, ਇੰਨੇ ਲੰਬੇ ਸਮੇਂ ਤੋਂ ਜਿਹੜਾ ਬਿਨਾਂ ਮਹਿਕਮੇ ਤੋਂ ਹੀ ਇੱਕ ਮੰਤਰੀ ਜੀ ਚੱਲ ਰਹੇ ਹੈ ਤੇ ਉਹਨਾਂ ਕੋਲ ਕੋਈ ਫਾਈਲ ਨਹੀਂ ਆਈ ਤੇ ਉਹਨਾਂ ਨੇ ਕੋਈ ਪੁੱਛਗਿੱਛ ਵੀ ਨਹੀਂ ਕੀਤੀ। ਮੈਨੂੰ ਐਂ ਲੱਗਦਾ ਵੈਸੇ ਤਾਂ ਚਲੋ ਇੱਕ ਥੋੜ੍ਹਾ ਜਿਹਾ ਆਪਾਂ ਪੰਜਾਬੀ ਲੋਕ ਹਾਂ, ਸਾਡੇ ਇੱਕ ਗੀਤ ਹੁੰਦਾ ਸੀਗਾ ਵੀ ਵੀ ਜਿਹੜਾ ਉਹ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਈਂ ਵਾਲਾ ਗੀਤ, ਜਿਹਦੇ ਵਿੱਚ ਸੀ ਵੀ ਮੇਰਾ ਲੌਂਗ ਗੁਆਚਾ ਨਿਗਾਹ ਮਾਰਦਾ ਆਈਂ ਵੇ। ਜੇ ਕਿਤੇ ਧਾਲੀਵਾਲ ਸਾਹਿਬ ਨੇ ਉਹ ਗੀਤ ਤਾਂ ਸੁਣਿਆ ਹੋਊਗਾ ਜੀ, ਯਾਰ ਮੈਂ ਸੁਣਿਆ ਹੋਇਆ, ਮੇਰੇ ਵਰਗੇ ਰੁੱਖੇ ਆਦਮੀ ਨੇ, ਧਾਲੀਵਾਲ ਸਾਹਿਬ ਨੇ ਵੀ ਸੁਣਿਆ ਹੋਊਗਾ। ਜੇ ਕਿਤੇ ਮਾੜੀ ਮੋਟੀ ਨਿਗਾਹ ਨੂਗਾ ਮਾਰਦੇ ਰਹਿੰਦੇ, ਫਿਰ ਹੋ ਸਕਦਾ 2, 4, 5 ਦਿਨਾਂ 'ਚ, ਹਫ਼ਤੇ 'ਚ ਉਹਨਾਂ ਨੂੰ ਪਤਾ ਲੱਗ ਜਾਂਦਾ। ਇੰਨੇ ਮਹੀਨੇ ਪਤਾ ਹੀ ਨਹੀਂ ਲੱਗਿਆ, ਨਿਗਾਹ ਹੀ ਨਹੀਂ ਮਾਰੀ। ਜਾਂ ਫਿਰ ਉਹ ਹਿੰਦੀ ਦੇ ਹੀ ਕੋਈ ਗੀਤ ਸੁਣ ਲੈਂਦੇ, ਜਿਹੜਾ ਸੀਗਾ ਵੀ ਉਹ ਵੀ "बरेली के बाज़ार में मेरा झुमका गिरा रे, झुमका गिरा रे बरेली के बाज़ार में।" ਉਹ ਜਿਹੜਾ ਇਹਨਾਂ ਦਾ ਮਹਿਕਮਾ ਗਿਰ ਗਿਆ ਇਸ ਬਾਜ਼ਾਰ ਦੇ ਵਿੱਚ, ਨਾ ਤਾਂ ਅੱਜ ਤੱਕ ਬਰੇਲੀ ਦੇ ਬਾਜ਼ਾਰ ਚੋਂ ਝੁਮਕਾ ਲੱਭਿਆ ਤੇ ਨਾ ਲੱਭਿਆ ਇਹ ਲੌਂਗ ਹੈ ਜਿਹੜਾ ਗੁਆਚਿਆ ਹੋਇਆ, ਤੇ ਨਾ ਹੁਣ ਆਪਣੇ ਧਾਲੀਵਾਲ ਸਾਹਿਬ ਦਾ ਜਿਹੜਾ ਮਹਿਕਮਾ ਹੈ, ਜਿਹੜਾ ਪ੍ਰਸ਼ਾਸਨਿਕ ਸੁਧਾਰ ਮਹਿਕਮਾ, ਇਹ ਲੱਭਣਾ ਹੈ। ਚਲੋ, ਅਸੀਂ ਤਾਂ ਵਿਚਾਰਿਆਂ ਨਾਲ ਹਮਦਰਦੀ ਹੀ ਕਰ ਸਕਦੇ ਹਾਂ, ਕਰ ਕੀ ਸਕਦੇ ਹਾਂ, ਅਸੀਂ ਲੱਭਾ ਤਾਂ ਸਕਦੇ ਨਹੀਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਦੇਸ਼ ਦੀਆਂ ਦੋ ਵੱਡੀਆਂ ਸੰਸਥਾਵਾਂ ਦੇ ਵਿੱਚ ਸ਼ਾਮਲ ਜਿਹੜੀਆਂ ਨੇ, IIT ਤੇ IIM, Indian Institute of Management। Indian Institute of Management Rohtak ਦੇ ਵਿੱਚ ਜਿਹੜੇ ਇੱਕ ਡਾਇਰੈਕਟਰ ਲੱਗੇ ਹੋਏ ਆ, ਸ਼੍ਰੀ ਧੀਰਜ ਸ਼ਰਮਾ ਜੀ। ਨਾਂ ਤਾਂ ਡਾਇਰੈਕਟਰ ਸਾਹਿਬ ਦਾ ਧੀਰਜ ਹੈ, ਪਰ ਸਰਕਾਰ ਨੇ ਬਹੁਤ ਧੀਰਜ ਰੱਖਿਆ ਹੋਇਆ ਹੈ। ਉਹ ਸ਼ਰਮਾ ਜੀ ਜਦੋਂ ਡਾਇਰੈਕਟਰ ਲੱਗੇ ਤਾਂ ਉਦੋਂ ਜਿਹੜੀ ਡਾਇਰੈਕਟਰ ਲੱਗਣ ਦੀ ਜਿਹੜੀ ਯੋਗਤਾ ਸੀਗੀ, ਉਹ ਇਹ ਸੀ ਵੀ ਉਹਨਾਂ ਦੀ ਅੰਡਰ ਗ੍ਰੈਜੂਏਟ ਦੇ ਵਿੱਚੋਂ ਘੱਟੋ ਘੱਟ ਫਸਟ ਡਿਵੀਜ਼ਨ ਹੋਵੇ, ਤੇ ਉਹਨਾਂ ਦੀ ਸੀਗੀ ਸੈਕੰਡ ਡਿਵੀਜ਼ਨ। ਉਹਨਾਂ ਨੇ ਇਹ ਗੱਲ ਛੁਪਾ ਲਈ ਤੇ ਡਾਇਰੈਕਟਰ ਲੱਗ ਗਏ। ਉਹਦੇ ਉੱਤੇ ਇਤਰਾਜ਼ ਹੋ ਗਿਆ, ਇਤਰਾਜ਼ ਹੋ ਗਿਆ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗੱਲ ਚਲੀ ਗਈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੰਨ 2022 ਦੇ ਵਿੱਚ ਇਹ ਗੱਲ ਗਈ। ਇਹ ਗੱਲ ਗਈ ਤਾਂ ਫਿਰ ਕਿਹਾ ਸਰਕਾਰ ਨੇ ਵੀ ਅਸੀਂ ਇਹਦੇ ਤੇ ਕੁਝ ਕਰਾਂਗੇ, ਜਾਂ ਉਹਨਾਂ ਦੀ ਮੈਨੇਜਮੈਂਟ ਨੇ ਕਿਹਾ। ਹੁਣ ਉਹਨਾਂ ਦਾ ਬਣਦਾ ਹੈਗਾ ਇੱਕ board of director, board of governors। ਉਸ ਬੋਰਡ ਆਫ ਗਵਰਨਰਸ ਨੇ ਉਦੋਂ ਤੱਕ ਉਹ 5 ਸਾਲ ਦੀ ਇੱਕ ਟਰਮ ਪੂਰੀ ਕਰ ਚੁੱਕੇ ਸੀ, ਤੇ ਉਦੋਂ ਬਾਅਦ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਇਸ ਗੱਲ ਤੋਂ ਬਾਅਦ ਉਹਨੂੰ ਦੁਬਾਰਾ 5 ਸਾਲ ਲਈ ਹੋਰ ਬਣਾ ਦਿੱਤਾ 2022 ਤੋਂ ਬਾਅਦ, 27 ਤੱਕ ਨੇ ਹੁਣ ਉਹ। ਤੇ ਉਹਨਾਂ ਦੇ ਉੱਤੇ ਪਿੱਛੇ 1 ਜਨਵਰੀ, ਇਹਦੇ ਵਿੱਚ ਆਪਣੇ ਅਗਸਤ 2023 ਦੇ ਵਿੱਚ ਵੀ ਇੰਡੀਅਨ ਐਕਸਪ੍ਰੈਸ ਨੇ ਇੱਕ ਖਬਰ ਲਾਈ ਵੀ ਜਿਹੜੀ ਹੈ, ਇਸ ਬੰਦੇ ਨੂੰ ਉੱਥੋਂ ਦੇ ਬੋਰਡ ਆਫ ਗਵਰਨਰਸ ਨੇ 3 ਸਾਲਾਂ ਵਾਸਤੇ ਜਿਹੜੀ ਉਹਨਾਂ ਦੀ ਤਨਖਾਹ ਹੈ, ਜਿੰਨੀ ਤਨਖਾਹ ਬਣਦੀ ਹੈ ਡਾਇਰੈਕਟਰ ਦੀ ਫਿਕਸ ਤਨਖਾਹ, ਉਸ ਤਨਖਾਹ ਤੋਂ ਇਲਾਵਾ ਇੱਕ ਵੇਰੀਏਬਲ ਤਨਖਾਹ ਦਿੱਤੀ, ਜਿਹੜੀ ਛੋਟੀ ਮੋਟੀ ਨਹੀਂ ਹੈ, ਕਿਤੇ ਐਵੇਂ ਨਾ ਸਮਝ ਲਿਓ ਵੀ ਕੋਈ ਨਿੱਕੀ ਜਿਹੀ ਗੱਲ ਹੈ। 3.2 ਕਰੋੜ, 3 ਕਰੋੜ 20 ਲੱਖ ਜਿਹੜੀ ਉਹਨਾਂ ਦੀ ਤਨਖਾਹ ਏ, ਉਹ ਤੋਂ ਬਿਨਾਂ ਵੇਰੀਏਬਲ ਤਨਖਾਹ ਦੇ ਦਿੱਤੀ। ਉਹਦਾ ਵੀ ਚੱਕਰ ਪਿਆ ਹੋਇਆ। ਪਰ ਸ਼ਰਮਾ ਜੀ, ਧੀਰਜ ਸ਼ਰਮਾ ਜੀ 'ਚ ਹੈ ਤੇ ਦਿਖਾ ਰਹੀ ਹੈ ਕੇਂਦਰ ਸਰਕਾਰ। ਹੁਣ ਕੇਂਦਰ ਸਰਕਾਰ ਨੇ ਰੂਲ ਵੀ ਉਹਨਾਂ ਦੇ ਬਦਲਤੇ ਸੀ। ਉਹਦੀ ਜਿਹੜੀ ਜਿਹਨੂੰ ਆਪਾਂ ਵਾਈਸ ਚਾਂਸਲਰ, ਜਿਹਨੂੰ ਆਪਾਂ ਚਾਂਸਲਰ ਕਹਿੰਦੇ ਆ, ਉਹ ਚਾਂਸਲਰ ਉਹਦੀ ਰਾਸ਼ਟਰਪਤੀ ਜੀ ਹੈ, ਉਹਨੂੰ ਵਿਜ਼ਟਰ ਕਹਿੰਦੇ ਆ। ਉਹ ਜਿਹੜੀਆਂ ਕੇਂਦਰੀ ਯੂਨੀਵਰਸਿਟੀਆਂ ਨੇ, ਉਹਨਾਂ ਦੇ ਚਾਂਸਲਰ ਨੂੰ ਵਿਜ਼ਟਰ ਕਹਿੰਦੇ ਆ। ਉਹ ਵਿਜ਼ਟਰ ਜੀ ਹੈਗੇ ਆ ਮੈਡਮ ਆਪਣੇ ਮੁਰਮੂ ਜੀ, ਸਾਡੇ ਸਤਿਕਾਰਯੋਗ ਰਾਸ਼ਟਰਪਤੀ ਜੀ। ਹੁਣ ਉਹ ਵੀ ਕੋਈ ਸੋਚੀ ਜਾਂਦੇ ਆ ਵੀ ਕੀ ਕਾਰਵਾਈ ਕਰੀਏ, ਪਰ ਕੁਝ ਨਹੀਂ ਹੋ ਰਿਹਾ। ਸੋ ਜ਼ਿਆਦਾ ਹੀ ਧੀਰਜ ਹੈ ਸਰਕਾਰ ਦੇ ਵਿੱਚ ਤੇ ਲੱਗਦਾ ਇਹ ਹੈ ਵੀ ਸਰਕਾਰ ਉਹੀ ਚਿੱਠੀ ਪੱਤਰ ਕਰਕੇ ਗੋਂਗਲੂਆਂ ਤੋਂ ਮਿੱਟੀ ਝਾੜਦੀ ਹੈ, ਕਰ ਕੁਝ ਨਹੀਂ ਰਹੀ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਸਰਕਾਰ ਨੇ ਜਿਹੜਾ ਵਕੀਲਾਂ ਬਾਰੇ ਕਾਨੂੰਨ ਹੈ 1961 ਦਾ, ਉਹਨੂੰ ਬਦਲ ਕੇ ਇੱਕ ਨਵਾਂ ਡਰਾਫਟ ਲੈ ਆਂਦਾ, ਵਕੀਲਾਂ ਦੇ ਐਡਵੋਕੇਟਸ ਐਕਟ ਉਹਨੂੰ ਕਹਿੰਦੇ ਆ, ਵਕੀਲਾਂ ਬਾਰੇ ਕਾਨੂੰਨ। ਉਹਦਾ 2025 ਦਾ ਡਰਾਫਟ ਉਹਨਾਂ ਨੇ ਆਪਣੀ ਵੈਬਸਾਈਟ ਤੇ ਪਾਤਾ 13 ਤਰੀਕ ਨੂੰ, 13 ਫਰਵਰੀ ਨੂੰ, ਆ ਹੁਣੀ 10-12 ਦਿਨ ਹੋਏ ਆ। ਤੇ ਉਹ ਡਰਾਫਟ ਪੈ ਗਿਆ ਤਾਂ ਵਕੀਲਾਂ 'ਚ ਰੌਲਾ ਪੈ ਗਿਆ। ਵਕੀਲਾਂ 'ਚ ਰੌਲਾ ਪੈ ਗਿਆ ਤਾਂ ਉਹਨਾਂ ਨੇ ਸੋਚਿਆ ਵੀ ਸਾਡੀਆਂ ਸੰਸਥਾਵਾਂ ਤਾਂ ਜ਼ੀਰੋ ਕਰਤੀਆਂ ਸਰਕਾਰ ਨੇ। ਉਹਨਾਂ ਦੀ ਪ੍ਰੈਕਟਿਸ ਕਰਨ ਦੇ ਉੱਤੇ, ਬਾਕੀ ਗੱਲਾਂ ਦੇ ਉੱਤੇ ਬਹੁਤ ਸਾਰੀਆਂ ਸ਼ਰਤਾਂ ਹੋਰ ਲਾਤੀਆਂ ਨਵੀਆਂ ਤੇ ਵਕੀਲ ਹੜਤਾਲਾਂ ਕਰਨ ਲੱਗ ਗਏ। ਜਿਹੜੀ ਸਾਡੀ ਬਾਰ ਕਾਉਂਸਲ ਆਫ ਇੰਡੀਆ ਹੈ, ਭਾਰਤ ਸਰਕਾਰ ਦੀ ਆਪਣੀ ਜਿਹੜੀ ਸਰਕਾਰੀ ਹੈ, ਉਹਦੇ 'ਚ ਵੀ ਰੌਲਾ ਪੈ ਗਿਆ। ਹੁਣ ਚੱਕਰ ਇਹ ਹੈ ਵੀ ਬਹੁਤ ਸਾਲ ਪਹਿਲਾਂ ਤੋਂ RSS ਨੇ ਇੱਕ ਸੰਸਥਾ ਬਣਾਈ ਹੋਈ ਹੈ ਵਕੀਲਾਂ ਦੇ ਵਿੱਚ, BJP ਨੇ ਕਹਿ ਲਓ, RSS ਨੇ ਕਹਿ ਲਓ, ਜਿਹਦਾ ਨਾਂ ਅਖਿਲ ਭਾਰਤੀ ਅਧਿਵਕਤਾ ਪ੍ਰੀਸ਼ਦ ਹੈ, ABAP। ਉਹਦੇ ਰਾਹੀਂ ਬਹੁਤ ਸਾਰੇ ਜੱਜ ਬਣਦੇ ਆ, ਉਹਦੇ ਰਾਹੀਂ ਬਹੁਤ ਸਾਰੇ ਜਿਹੜੇ AG ਲੱਗਦੇ ਆ ਤੇ ਉਹਦੇ ਰਾਹੀਂ ਕਈ ਸਾਰੀਆਂ ਥਾਵਾਂ ਤੇ ਪ੍ਰਧਾਨ ਬਣਦੇ ਆ। ਤੇ ਕੁਐਸਚਨ, ਸਵਾਲ ਇਹ ਸੀਗਾ ਵੀ ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ, ਇਹਨਾਂ ਤੇ ਕਬਜ਼ਾ ਉਹਨਾਂ ਦਾ ਕਰਾਉਣਾ ਹੈ, ਇਸ ਕਿਸਮ ਦਾ ਕਾਨੂੰਨ ਲੈ ਆਂਦਾ। ਉਹਦੇ ਚ ਕਾਰਪੋਰੇਟਾਂ ਦਾ ਦਖਲ ਹੋ ਗਿਆ, ਜਿਹੜੇ ਬਾਹਰ ਪ੍ਰੈਕਟਿਸ ਕਰਦੀਆਂ ਫਰਮਾਂ ਨੇ ਉਹਨਾਂ ਦਾ ਵਿੱਚ ਦਖਲ ਕਰਤਾ। ਯਾਨੀ ਜੋ ਦੇਸ਼ ਦੀ ਸਮੁੱਚੀ ਨੀਤੀ ਹੈ, ਸਾਡੇ ਦੇਸ਼ ਦਾ ਆਰਥਿਕ ਤੇ ਰਾਜਨੀਤਿਕ ਢਾਂਚਾ ਹੈ ਜਿਹੜਾ, ਉਸ ਢਾਂਚੇ ਦਾ ਜਿਹਦੇ ਵਿੱਚ ਕਾਰਪੋਰੇਟਾਂ ਨੂੰ ਸਾਰਾ ਕੁਝ ਦਿੱਤਾ ਜਾਂਦਾ ਹੈ, ਅਮੀਰਾਂ ਨੂੰ ਦਿੱਤਾ ਜਾਂਦਾ ਹੈ ਤੇ ਨਾਲ ਥੋੜਾ ਆਪਣਾ RSS ਦਾ ਫਿਰਕੂ ਐਂਗਲ ਵੀ ਦਿੱਤਾ ਜਾਂਦਾ ਹੈ। ਉਹ ਇਹਨਾਂ ਨੇ ਇਹਨਾਂ ਵਕੀਲਾਂ ਦੇ ਉੱਤੇ ਲੱਦਣ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਉਹ ਫੇਲ ਹੋ ਗਏ। ਕੱਲ ਸਰਕਾਰ ਨੇ ਉਹ ਡਰਾਫਟ ਜਿਹੜਾ ਵਾਪਸ ਲੈ ਲਿਆ। ਅਗਲੀ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਲਾਸਟ ਗੱਲ ਇਹ ਹੈ ਵੀ ਸ਼੍ਰੀ ਅੰਨਾ ਹਜ਼ਾਰੇ ਜੀ ਦਾ ਸਾਰਾ ਆਪਾਂ ਨੂੰ ਸਾਰਿਆਂ ਦਾ ਪਤਾ ਵੀ ਕੀ ਕੁਝ ਹੋਇਆ। ਉਹਨੇ ਕਾਂਗਰਸ ਸਰਕਾਰ ਨੂੰ ਕਿਵੇਂ ਬਦਨਾਮ ਕਰਕੇ, RSS ਉਹਦੇ ਪਿੱਛੇ ਸੀਗੀ ਤੇ ਕੇਜਰੀਵਾਲ ਸਾਹਿਬ ਵੀ ਉਹਨਾਂ ਦੇ ਨਾਲ ਸੀ, ਬੀਬੀ ਸਾਡੀ ਜਿਹੜੀ ਹੈ ਕਿਰਨ ਬੇਦੀ ਉਹ ਵੀ ਨਾਲ ਸੀ, ਹੋਰ ਬਹੁਤ ਸਾਰੇ ਲੋਕ ਸੀਗੇ। ਤੇ ਜਦੋਂ ਮੋਦੀ ਆ ਗਈ ਸਰਕਾਰ ਤਾਂ ਉਹਨੇ ਉਹ ਜਦੋਂ ਬਹੁਤ ਦੇਰ ਉਹਨੇ ਕੋਈ ਲੋਕਪਾਲ ਨਹੀਂ ਬਣਾਇਆ, ਜਿਹਦੇ ਲਈ ਅੰਨਾ ਹਜ਼ਾਰੇ ਜੀ ਲੜਾਈ ਦਾ ਡਰਾਮਾ ਕਰਦੇ ਰਹੇ ਸੀਗੇ। ਇਹ ਚੁੱਪ ਕਰਕੇ ਬੋਲੇ ਰਹੇ, ਲੋਕ ਪੁੱਛਦੇ ਵੀ ਰਹੇ, ਉਹਨਾਂ ਨੇ ਆਪਣੀ ਚੁੱਪ ਨਹੀਂ ਤੋੜੀ। ਗੱਲ ਤਾਂ ਠੀਕ ਹੈ, ਇੱਕ ਮੌਨ ਵਰਤ ਰੱਖ ਲਏ ਵੀ ਬੰਦਾ ਵੀ ਭਾਈ ਹੁਣ ਨਹੀਂ ਮੈਂ ਬੋਲਣਾ, ਤਾਂ ਰੱਖਣਾ ਚਾਹੀਦਾ ਉਹਨੂੰ, ਉਹਨੂੰ ਨਿਭਾਉਣਾ ਚਾਹੀਦਾ, ਉਹਨੇ ਨਿਭਾਇਆ।
ਪਿੱਛੇ ਕੇਜਰੀਵਾਲ ਸਾਹਿਬ ਹਾਰ ਗਏ, ਉਹਨਾਂ ਨੂੰ ਉਹਨਾਂ ਨੇ ਬਹੁਤ ਬੁਰਾ ਭਲਾ ਕਿਹਾ। ਚਲੋ ਇਹ ਉਹਨਾਂ ਦਾ ਅਧਿਕਾਰ ਹੈ, ਕੋਈ ਗੱਲ ਨਹੀਂ, ਕਹਿਤਾ। ਪਰ ਹੁਣ ਉਹਨਾਂ ਨੇ ਬਿਆਨ ਦਿੱਤਾ ਵੀ ਜਿਹੜੀ ਰੇਖਾ ਗੁਪਤਾ ਹੈਗੀ ਹੈ ਦਿੱਲੀ ਦੀ ਨਵੀਂ ਮੁੱਖ ਮੰਤਰੀ, ਇਸ ਨੂੰ ਲੋਕਾਂ ਨੇ ਜਿਹੜੀ ਹੈ ਉਹਦੇ ਚੰਗੇ ਵਿਚਾਰਾਂ ਤੇ ਚੰਗੇ ਕਰਮਾਂ ਕਰਕੇ ਵੋਟ ਪਾਈ ਹੈ। ਤੇ ਜੇ ਕਹਿੰਦੇ ਮੁਰਦਾ ਬੋਲੂ ਕਫਨ ਪਾੜੂ, ਜੇ ਜਾਂ ਤਾਂ ਚੁੱਪ ਹੀ ਰਹਿੰਦੇ, ਆਪਣਾ ਮੌਨ ਹੀ ਰੱਖਦੇ, ਚੰਗਾ ਸੀ। ਪਰ ਜੇ ਹੁਣ ਬੋਲਿਓ ਤਾਂ ਬੋਲ ਤਾਂ ਚੰਗਾ ਲਓ। ਉਹਦੇ ਕਿਹੜੇ ਵਿਚਾਰ ਚੰਗੇ ਆ ਅੰਨਾ ਹਜ਼ਾਰੇ ਜੀ? ਜਾਂ ਉਹਦਾ ਕੋਈ ਸਮਰਥਕ ਦੱਸੂਗਾ ਵੀ ਜਿਹੜੀ ਰੇਖਾ ਗੁਪਤਾ ਦੇ ਜਿਹੜੇ ਵਿਚਾਰ ਹੈ, ਸਾਰੇ ਦੇਸ਼ ਨੂੰ ਪਤਾ ਲੱਗ ਗਿਆ ਵੀ ਉਹ ਕਿੰਨੇ ਸ਼ੁੱਧ ਵਿਚਾਰ ਰੱਖਦੀ ਹੈ, ਕਿੰਨੇ ਵਧੀਆ ਸੰਸਕਾਰ ਰੱਖਦੀ ਹੈ ਉਹ, ਤੇ ਤੁਸੀਂ ਕਹਿ ਰਹੇ ਹੋ ਉਹਦੇ ਚੰਗੇ ਵਿਚਾਰਾਂ ਕਰਕੇ ਲੋਕਾਂ ਨੇ ਚੁਣਤਾ ਤਾਂ ਉਹ ਬਣ ਗਈ, ਤੇ ਮੈਨੂੰ ਬੜੀ ਖੁਸ਼ੀ ਹੈ। ਅਸੀਂ ਅਜਿਹੇ ਪਖੰਡੀਆਂ ਦਾ, ਸੱਚੀ ਗੱਲ ਇਹ ਹੈ ਵੀ ਬਹੁਤ ਪਖੰਡੀ ਨੇ ਇਹ ਲੋਕ, ਲੋਕਾਂ ਨੂੰ ਬਹੁਤ ਗੁੰਮਰਾਹ ਕਰਦੇ ਆ ਇਹ, ਤੇ ਅਜਿਹੇ ਪਖੰਡੀਆਂ ਦਾ ਡਟ ਕੇ ਵਿਰੋਧ ਕਰਦੇ ਰਹਿਣਾ। ਦੋਸਤੋ, ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।